ਕਮਿਊਨਿਟੀ ਹੈਲਥ ਸੈਂਟਰ ਦੇ ਅੱਖਾਂ ਦੇ ਵਿਭਾਗ ਇੰਚਾਰਜ ਅਪਥਾਲਮਿਕ ਅਫ਼ਸਰ ਸੁਰਿੰਦਰ ਸ਼ਰਮਾ 38 ਸਾਲਾਂ ਵਿਭਾਗੀ ਸੇਵਾ ਉਪਰੰਤ ਸੇਵਾਮੁਕਤ ਹੋਏ। ਸੇਵਾ ਮੁਕਤੀ ਤੇ ਵਿਦਾਇਗੀ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੈਡੀਕਲ ਅਫ਼ਸਰ ਡਾਕਟਰ ਸੰਦੀਪ ਕੁਮਾਰ, ਡਾਕਟਰ ਨਿਤਿਨ, ਡਾਕਟਰ ਸਾਹਿਲ, ਡਾਕਟਰ ਮਾਧਵੀ ਨੇ ਉਹਨਾਂ ਦੀ ਸੇਵਾਵਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਉਹ ਹਮੇਸ਼ਾ ਡਿਊਟੀ ਪ੍ਰਤੀ ਇਮਾਨਦਾਰ ਰਹੇ। ਮੌਕੇ ਤੇ ਦਫ਼ਤਰੀ ਤੇ ਫੀਲਡ ਸਟਾਫ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਉਹਨਾਂ ਦਾ ਸਨਮਾਨਿਤ ਕੀਤਾ ਗਿਆ। ਉਧਰ ਸੁਰਿੰਦਰ ਸ਼ਰਮਾ ਨੇ ਵੀ ਸਹਿਯੋਗ ਲਈ ਸਾਰਿਆਂ ਦਾ ਧੰਨਵਾਦ ਕੀਤਾ।
26 ਸਾਲ ਮੈਂ ਇੱਥੇ ਸਰਵਿਸ ਕੀਤੀ ਹੈ CHC ਘਰੋਟਿਆਂ 'ਚ। 26 ਸਾਲ। ਇਹ 26 ਸਾਲ 'ਚ ਮੈਨੂੰ ਸਟਾਫ ਦਾ ਬਹੁਤ ਜ਼ਿਆਦਾ ਸਹਿਯੋਗ, ਬਹੁਤ ਜ਼ਿਆਦਾ, ਇੱਕ ਇੱਕ ਸਟਾਫ ਮੈਂਬਰ, ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ, ਪੂਰੇ ਸਟਾਫ ਦਾ। ਫਿਰ ਵੀ ਜੇਕਰ ਮੇਰੇ ਵੱਲੋਂ ਕੋਈ ਗਲਤੀ ਕੋਈ ਹੋ ਗਈ ਹੈ ਜਾਂ ਕੋਈ ਉੱਚਾ ਨੀਵਾਂ ਕਈ ਵਾਰੀ ਬੋਲਿਆ ਜਾਂਦਾ, ਤੇ ਉਹਦੇ ਲਈ ਮੈਂ ਮਾਫੀ ਮੰਗਦਾ ਤੁਹਾਡੇ ਕੋਲੋਂ। ਬਾਕੀ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਮੇਰੇ ਖਿਆਲ ਨਾਲ ਕੋਈ ਲਫ਼ਜ਼ ਬਚਿਆ ਹੀ ਨਹੀਂ, ਮੈਂ ਹੁਣ ਕੀ ਬੋਲਣਾ, ਸਾਰਿਆਂ ਨੇ ਸਭ ਕੁਝ ਤੁਹਾਨੂੰ ਦੱਸਤਾ। ਸੋ ਇਸ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।